ਜੇ ਆਪਾਂ ਕੁਝ 15-20 ਦਿਨ ਬੈਠ ਜਾਂਦੇ ਤਾਂ ਅੱਜ ਇਹ ਸਰਕਾਰਾਂ ਜਿਵੇਂ ਆਪਾਂ ਨੂੰ ਅਲੱਗ-ਅਲੱਗ ਤਰੀਕੇ ਨਾਲ ਦਬਾ ਰਹੀਆਂ, ਇਹਨਾਂ ਦੀ ਜੁਰਤ ਨਹੀਂ ਸੀ ਦਬਾਉਣੇ ਦੀ। ਆ ਜਿਹੜੀ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਇਹ ਐਮਐਲਏ 92 ਇੱਕ ਬੱਸ ਵਿੱਚ ਤਾਂ ਬੈਠੇ ਆ, ਪਰ ਇਹਨਾਂ ਦਾ ਵੀ ਸਟੀਅਰਿੰਗ ਸੈਂਟਰ ਸਰਕਾਰ ਦੇ ਹੱਥੀਂ ਆ ਜਾਂ ਕਹਿ ਲਈਏ ਦਿੱਲੀ ਦੇ ਹੱਥੀਂ ਆ। ਸਰਕਾਰਾਂ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ, ਪਰ ਤੁਹਾਨੂੰ ਆਪਣੇ ਕਿੱਤੇ ਲਈ ਤੁਹਾਨੂੰ ਅਵੇਅਰ ਹੋਣਾ ਪਊਗਾ। ਜੇ ਆਪਾਂ ਗੱਲ ਕਰੀਏ, ਗੁਰੂ ਨਾਨਕ ਸਾਹਿਬ ਨੇ ਆਪ ਖੇਤੀ ਕੀਤੀ, ਆਪਾਂ ਨੂੰ ਬਚਾਉਣੀ ਪਵੇਗੀ। ਬੰਦਾ ਸਿੰਘ ਬਹਾਦਰ ਨੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਤਾਂ ਆਪਾਂ ਨੂੰ ਸਭ ਤੇ ਪਹਿਰਾ ਦੇਣਾ ਪਊਗਾ, ਕਿਉਂਕਿ ਜਿਹੜੇ ਲੋਕ 13 ਫਰਵਰੀ ਨੂੰ ਅੱਜ ਬਿਗਲ ਵੱਜ ਚੁੱਕਿਆ ਬਰਨਾਲੇ ਦੀ ਧਰਤੀ ਤੇ, ਉਹ ਤਕੜੇ ਹੋ ਕੇ ਪਿੰਡ ਪਿੰਡ, ਮਹੱਲੇ ਮਹੱਲੇ ਜਾ ਕੇ ਦਿੱਲੀ ਜਾਣ ਲਈ ਇਹ ਸਭ ਨੂੰ ਅਵੇਅਰ ਕਰੀਏ। ਸਭ ਦਾ ਧੰਨਵਾਦ ਜੋ ਇੰਨੀ ਠੰਡ ਚ ਆਏ ਆ, ਮੇਰੀਆਂ ਮਾਵਾਂ, ਭੈਣਾਂ ਔਰ ਨੌਜਵਾਨ ਵੀਰ ਬਜ਼ੁਰਗ ਜਿਹੜੇ ਪਹੁੰਚੇ ਔਰ ਲੀਡਰਸ਼ਿਪ ਦਾ ਜਿਹੜੀ ਟੀਮ ਮੈਨੇਜਮੈਂਟ ਆ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਭੰਗੂ ਸਾਹਿਬ ਦਾ। ਹੁਣ ਬੇਨਤੀ ਹੈ ਜਸਵਿੰਦਰ ਸਿੰਘ ਲੌਂਗੋਵਾਲ, ਬੀਕੇਯੂ ਏਕਤਾ ਆਜ਼ਾਦ, ਸਮਾਂ ਉਹਨਾਂ ਦਾ 12 ਮਿੰਟ ਹੈ। ਉਸ ਤੋਂ ਬਾਅਦ ਕਾਕਾ ਸਿੰਘ ਜੀ ਕੋਟੜਾ, ਬੀਕੇਯੂ ਏਕਤਾ ਸਿੱਧੂਪੁਰ, ਉਹ ਤਿਆਰ ਰਹਿਣ। ਕਿਸਾਨ ਏਕਤਾ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਆਓ ਜੀ ਜਸਵਿੰਦਰ ਸਿੰਘ।
ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ ਐਸਕੇਐਮ ਗੈਰ ਰਾਜਨੀਤਿਕ ਦੇ ਸੱਦੇ ਤੇ ਮਾਲਵੇ ਦੀ ਧਰਤੀ ਬਰਨਾਲਾ ਦੇ ਵਿੱਚ ਪਹੁੰਚੇ ਬਹੁਤ ਹੀ ਸਤਿਕਾਰਯੋਗ ਭੈਣੋ ਅਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਇਹ ਮਹਾਰੈਲੀ ਦੇ ਵਿੱਚ ਮੈਥੋਂ ਪਹਿਲਾਂ ਜਿਵੇਂ ਬਹੁਤ ਸਾਰੇ ਬੁਲਾਰਿਆਂ ਨੇ ਇਹ ਗੱਲ ਸੰਖੇਪ ਦੇ ਵਿੱਚ ਸਾਂਝੀ ਕਰ ਲਈ ਕਿ ਸਾਡੀ ਜਿਹੜੀ ਲੜਾਈ, ਸਾਡਾ ਜਿਹੜਾ ਸੰਘਰਸ਼ ਜਿਸ ਹਕੂਮਤ ਦੇ ਖਿਲਾਫ, ਉਸ ਮੋਦੀ ਸਰਕਾਰ ਦੇ ਖਿਲਾਫ ਆਪਾਂ ਵਿੱਢਿਆ, ਇਹ ਲੜਾਈ ਛੋਟੀ ਨਹੀਂ ਹੈ। ਇਹ ਸੰਘਰਸ਼ ਛੋਟਾ ਅੰਗ ਕੇ ਲੜਿਆ ਨਹੀਂ ਜਾ ਸਕਦਾ। ਇਹ ਸਮਝ ਕੇ ਲੜਾਈ ਨੂੰ ਹੱਥ 'ਚ ਲੈਣ ਦੀ ਲੋੜ ਸੀ ਕਿ ਖਿੰਡੀ ਪੁੰਡੀ ਤਾਕਤ ਨੂੰ ਇਕੱਠੀ ਕਰੀਏ। ਇਹ ਸੰਘਰਸ਼ ਉਸ ਹੰਕਾਰੀ ਹਕੂਮਤ ਦੇ ਮੇਚ ਦਾ ਬਣਾ ਲਿਆ ਤੇ ਆਉਂਦੇ ਦਿਨਾਂ ਦੇ ਅੰਦਰ ਹੋਰ ਬਣਾਉਣ ਦੀ ਲੋੜ ਹੈ। ਕਿਉਂ ਲੋੜ ਹੈ? ਕਿਉਂਕਿ ਦੇਸ਼ ਦੀ ਮੋਦੀ ਹਕੂਮਤ ਜਿਨ੍ਹਾਂ ਦੇ ਇਸ਼ਾਰਿਆਂ ਤੇ ਚੱਲਦੀ ਹੈ, ਉਹ ਤਾਕਤਾਂ ਬਹੁਤ ਦੂਰ ਬੈਠੀਆਂ ਸਾਡੇ ਇਸ ਦੇਸ਼ ਦੇ ਅੱਜ ਤੋਂ ਲੰਬਾ ਸਮਾਂ ਪਹਿਲਾਂ ਬਹੁਤ ਸਾਰੇ ਖਣਿਜ ਪਦਾਰਥ, ਦੇਸ਼ ਦੇ ਕੁਦਰਤੀ ਸਰੋਤ ਲੁੱਟ ਕੇ ਖਾ ਗਏ ਕਾਰਪੋਰੇਟ ਘਰਾਣੇ। ਉਹ ਦਿਨ ਬਰ ਦਿਨ ਸਾਡੀ ਹਕੂਮਤ ਨੂੰ ਸਾਡੇ ਮੂਹਰੇ, ਸਾਡੇ ਤੇ ਰਾਜ ਕਰਨ ਵਾਲਿਆਂ ਨੂੰ ਸਾਡੇ ਮੂਹਰੇ ਇੱਕ ਲਾ ਕੇ ਇਹ ਚਿਹਰੇ ਦੇ ਤੌਰ ਤੇ ਕਿ ਆਹ ਅਕਾਲੀਆਂ ਦਾ ਰਾਜ ਹੈ, ਆਹ ਭਗਵੰਤ ਮਾਨ ਦਾ ਰਾਜ ਹੈ, ਆਹ ਨਰਿੰਦਰ ਮੋਦੀ ਦਾ ਰਾਜ ਹੈ, ਆਹ ਕਾਂਗਰਸ ਪਾਰਟੀ ਦਾ ਰਾਜ ਹੈ। ਸੋ ਇਸ ਤਰ੍ਹਾਂ ਚਿਹਰੇ ਸਾਡੇ ਮੂਹਰੇ ਬਦਲਦੇ ਰਹੇ, ਪਰ ਉਹਨਾਂ ਦੀਆਂ ਨੀਤੀਆਂ ਅਮਲ ਦੇ ਵਿੱਚ ਸਾਨੂੰ ਬਰਬਾਦ ਕਰਦੀਆਂ ਤੁਰੀਆਂ ਆਈਆਂ। ਅੱਜ ਉਹ ਵੇਲਾ ਆ ਗਿਆ ਵੀਰੋ, ਜਦੋਂ ਕਿਸੇ ਸਮੇਂ ਕਿਹਾ ਜਾਂਦਾ ਸੀ ਕਿ ਕੱਲੀ ਕਿਸਾਨੀ ਸੰਕਟ ਦੇਸ਼ ਦੇ ਅੰਦਰ ਗਹਿਰਾ ਹੋ ਰਿਹਾ ਹੈ, ਅੱਜ ਕਿਸਾਨੀ ਸੰਕਟ ਸਮਾਜਿਕ ਸੰਕਟ ਬਣਦਾ ਜਾ ਰਿਹਾ ਹੈ। ਜਿਵੇਂ ਮੈਥੋਂ ਪਹਿਲਾਂ ਬੁਲਾਰੇ ਨੇ ਜ਼ਿਕਰ ਕੀਤਾ ਕਿ ਆਰਥਿਕ ਤੰਗੀਆਂ ਇੰਨੀਆਂ ਵੱਧ ਗਈਆਂ, ਸਾਨੂੰ ਸਰੀਰ ਦੇ ਅੰਗ ਵੇਚ ਕੇ ਸਾਡੇ ਸਿਰਾਂ ਤੇ ਚੜ੍ਹਿਆ ਕਰਜ਼ਾ ਲਾਹੁਣਾ ਪੈ ਰਿਹਾ ਹੈ। ਤੇ ਕਰਜ਼ਾ ਕਿਉਂ ਚੜ੍ਹਿਆ? ਕਰਜ਼ਾ ਚੜ੍ਹਨ ਦੇ ਕਾਰਨ ਬੋਲ ਕੇ ਗਏ ਬੁਲਾਰੇ ਕਿ ਅਸੀਂ ਨੇ ਜਦੋਂ ਇਸ ਦੇਸ਼ ਦੇ ਅੰਦਰ ਆਲੂ ਪੈਦਾ ਕੀਤੇ, ਕੋਈ ਆਲੂ ਖਰੀਦਣ ਵਾਲਾ ਨਹੀਂ ਮਿਲਿਆ, ਸੜਕਾਂ ਤੇ ਆਲੂ ਰੁਲੇ। ਲਾਲ ਟਮਾਟਰ ਪੈਦਾ ਕਰੇ, ਖਰੀਦਣ ਵਾਲਾ ਨਹੀਂ ਮਿਲਿਆ। ਅੱਜ ਜੇ ਗੰਨਾ ਪੈਦਾ ਕੀਤਾ ਤਾਂ ਗੰਨਾ ਮਿੱਲਾਂ ਵਾਲੇ ਸਾਡੀ ਪੇਮੈਂਟ ਦੇਣ ਨੂੰ ਤਿਆਰ ਨਹੀਂ। ਤੇ ਉਲਟਾ ਜਦੋਂ ਅਸੀਂ ਐਮਐਸਪੀ ਦੀ ਗੱਲ ਕਰਦੇ ਆ, ਵਾਅਦੇ ਕਰ ਲੈਂਦੇ ਆ, ਐਮਐਸਪੀ ਦੇਣ ਦੀ ਬਜਾਏ ਉਹ ਕਹਿੰਦੇ ਆ ਕਿ ਤੁਸੀਂ ਐਮਐਸਪੀ ਲੈਣ ਦੀ ਗੱਲ ਕਰਦੇ ਹੋ, ਅਸੀਂ ਤਾਂ ਹਾਲੇ ਹੋਰ ਇਸ ਦੇਸ਼ ਦੇ ਖਜ਼ਾਨੇ ਲੁੱਟਣੇ ਆ। ਉਹ ਕਿਵੇਂ ਕਹਿੰਦੇ ਆ? ਅਖਬਾਰਾਂ ਦੀਆਂ ਖਬਰਾਂ ਦੇ ਵਿੱਚ ਗੱਲ ਛਪੀ ਕਿ ਪਾਣੀ ਕੁਦਰਤ ਦੀ ਦਾਤ ਨਹੀਂ, ਇੱਕ ਵਸਤੂ ਹੈ। ਇਹਦਾ ਮਤਲਬ ਕਿ ਧਰਤੀ ਦਾ ਪਾਣੀ ਸਮੁੱਚਾ ਕੰਪਨੀਆਂ ਨੂੰ ਵੇਚਿਆ ਜਾ ਸਕਦਾ ਹੈ। ਹਾਲਾਤ ਬਦ ਤੋਂ ਬੱਤਰ ਹੋ ਗਏ ਵੀਰੋ। ਹੁਣ ਬਦ ਤੋਂ ਬੱਤਰ ਜੇ ਸਾਡੇ ਹਾਲਾਤ ਬਣਾ ਦਿੱਤੇ, ਤਾਂ ਫਿਰ ਜਿਹੜਾ ਵਿਅਕਤੀ ਅੱਜ ਇਹ ਸੋਚਦਾ ਹੈ ਵੀ ਕੇਂਦਰ ਦੀ ਧੌਣ ਤੇ ਗੋਡਾ ਰੱਖ ਕੇ ਕੁਝ ਮੰਗਾਂ ਪ੍ਰਾਪਤ ਕਰਨੀਆਂ ਚਾਹੀਦੀਆਂ ਨੇ, ਅਣਸਰਦੇ ਦੀ ਲੋੜ ਹੈ, ਫਿਰ ਵੀਰੋ ਐਦੋਂ ਢੁਕਵਾਂ ਸਮਾਂ ਕਦੋਂ ਆਊਗਾ? ਇਹ ਢੁਕਵਾਂ ਸਮਾਂ, ਸਹੀ ਸਮੇਂ ਤੇ ਨਗਾਰੇ ਤੇ ਚੋਟ ਵੱਜੀ ਹੈ ਤੇ ਤੁਸੀਂ ਨੇ ਇਸ ਗੱਲ ਦੇ ਉੱਤੇ ਮੋਹਰ ਲਾਈ ਹੈ, ਕਿਉਂਕਿ 2 ਜਨਵਰੀ ਨੂੰ ਅਸੀਂ ਐਲਾਨ ਕੀਤਾ ਤੇ 6 ਜਨਵਰੀ ਨੂੰ ਠਾਠਾਂ ਮਾਰਦਾ ਇਕੱਠ, ਇਹ ਉਹਨਾਂ ਲੋਕਾਂ ਦੀ ਜ਼ਬਾਨ ਨੂੰ ਬੰਦ ਕਰਦਾ ਜਿਹੜੇ ਕਹਿੰਦੇ ਨੇ ਵੀ ਅੰਦੋਲਨ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਖੜਾ ਹੋਣ ਦੀਆਂ ਪੋਜੀਸ਼ਨਾਂ ਮੱਧਮ ਨੇ। ਅਗਲੀ ਗੱਲ, ਅਸੀਂ ਦੇਸ਼ ਦੇ ਉਹ ਲੋਕ ਦੇਸ਼ ਦੀ ਸਰਕਾਰ ਤੋਂ ਹੱਕ ਮੰਗ ਰਹੇ ਆ ਜਿਨ੍ਹਾਂ ਨੇ ਇਸ ਦੇਸ਼ ਦਾ ਅਨਾਜ ਪੱਖੋਂ ਦੇਸ਼ ਦਾ ਨਾਂ ਦੁਨੀਆ ਦੇ ਰਿਕਾਰਡ ਦੇ ਅੰਦਰ ਦੇਸ਼ ਅਨਾਜ ਪੱਖੋਂ ਵਾਧੂ ਅਨਾਜ ਵਾਲਾ ਦੇਸ਼ ਬਣਾਇਆ, ਤੇ ਇੱਥੋਂ ਦੇ ਲੀਡਰਾਂ ਨੂੰ ਪੈਨਸ਼ਨਾਂ ਚਾਹੀਦੀਆਂ ਨੇ, ਇੱਥੋਂ ਦੀ ਹੋਰ ਵੱਖ-ਵੱਖ ਕੈਟਾਗਰੀ ਦੇ ਲੋਕਾਂ ਨੂੰ 58 ਸਾਲ ਤੋਂ ਪੈਨਸ਼ਨਾਂ ਚਾਹੀਦੀਆਂ ਨੇ। ਕੀ ਗੱਲ ਬਈ, ਸਾਡੇ ਮਜ਼ਦੂਰ ਕਿਸਾਨ ਜਿਨ੍ਹਾਂ ਨੇ ਇਸ ਦੇਸ਼ ਦੇ ਬੰਨੇ ਪੱਟ ਤੇ, ਟਿੱਬੇ ਢਾਲ ਤੇ ਦੇਸ਼ ਨੂੰ ਅਨਾਜ ਪੱਖੋਂ ਆਤਮ ਨਿਰਭਰ ਕੀਤਾ, ਸਾਡੀ ਮੰਗ ਹੈ ਕਿ 58 ਸਾਲ ਪੂਰੇ ਹੋਣ ਤੋਂ ਬਾਅਦ ਇਹਨਾਂ ਨੂੰ 10,000 ਰੁਪਇਆ ਮਹੀਨਾ ਪੈਨਸ਼ਨ ਮਿਲਣੀ ਚਾਹੀਦੀ ਹੈ। ਹੱਕ ਮੰਗਦੇ ਆ, ਬਿਲਕੁਲ ਜਾਇਜ਼ ਮੰਗ ਹੈ। ਅਸੀਂ ਮੰਗ ਕਰ ਰਹੇ ਹਾਂ ਕਿ ਸਾਡੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਕਦੇ ਡੋਬੇ ਨਾਲ ਮਰਦੀਆਂ ਨੇ, ਕਦੇ ਸੋਕੇ ਨਾਲ ਮਰਦੀਆਂ ਨੇ। ਜਦੋਂ ਮੁਆਵਜ਼ੇ ਦੀ ਮੰਗ ਕਰਦੇ ਆ ਤਾਂ ਰਾਜ ਕਰਦੀ ਭਾਵੇਂ ਪੰਜਾਬ ਦੀ ਸਰਕਾਰ ਹੋਵੇ ਚਾਹੇ ਸੈਂਟਰ ਦੀ ਸਰਕਾਰ ਹੋਵੇ, ਉਹ ਡਾਂਗਾਂ ਵਰਾਉਂਦੀਆਂ ਨੇ ਡਾਂਗਾਂ, ਤੇ ਫਿਰ ਮਜਬੂਰ ਹੋਇਆ ਕਿਸਾਨ ਖੁਦਕੁਸ਼ੀਆਂ ਵਾਲੇ ਪਾਸੇ ਜਾਂਦਾ ਹੈ। ਅਸੀਂ ਬਦਲਣਾ ਚਾਹੁੰਦੇ ਹਾਂ ਇਹ ਹਾਲਾਤਾਂ ਨੂੰ। ਅਸੀਂ ਮੰਗ ਕਰਦੇ ਹਾਂ ਕਿ ਸਾਰੀਆਂ ਫਸਲਾਂ ਬੀਮੇ ਦੇ ਘੇਰੇ ਦੇ ਅੰਦਰ ਲਿਆ ਕੇ ਉਹਨਾਂ ਦਾ ਹੋਇਆ ਨੁਕਸਾਨ ਪੂਰਿਆ ਜਾਵੇ, ਸਰਕਾਰ ਠੋਸ ਯੋਜਨਾ ਲੈ ਕੇ ਆਵੇ। ਅਸੀਂ ਮੰਗ ਕਰਦੇ ਹਾਂ ਦੇਸ਼ ਨੂੰ ਬਚਾਉਣ ਦੀ। ਜਿਹੜੀਆਂ ਰਾਜ ਕਰਦੀਆਂ ਸਰਕਾਰਾਂ ਸਾਡੇ ਖਿਲਾਫ ਨੈਰੇਟਿਵ ਸਿਰਜਦੀਆਂ ਨੇ ਕਿ ਪਾਣੀ ਬਰਬਾਦ ਕਰਦੇ ਨੇ ਕਿਸਾਨ, ਜਿਹੜੀਆਂ ਸਰਕਾਰਾਂ ਨੈਰੇਟਿਵ ਸਿਰਜਦੀਆਂ ਨੇ ਵੀ ਕਿਸਾਨ ਵਾਤਾਵਰਨ ਗੰਧਲਾ ਕਰਦੇ ਨੇ, ਉਹਨਾਂ ਸਰਕਾਰਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਦੇਸ਼ ਬਚੂਗਾ ਤਾਂ ਜੇ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਕੇ ਖਰੀਦ ਦੀ ਗਰੰਟੀ ਤੈਅ ਕਰੋਗੇ। ਇਹ ਕਿਵੇਂ ਬਚੂਗਾ ਦੇਸ਼? ਖਾਸ ਕਰਕੇ ਪਾਣੀਆਂ ਦੇ ਮਸਲੇ ਇਹਦੇ ਨਾਲ ਜੁੜੇ ਹੋਏ ਆ ਸਾਡੀ ਧਰਤੀ ਦੇ, ਜਿਹਦੇ ਨਾਲ ਸਾਡੇ ਲਾਗਤ ਖਰਚੇ ਵਧਦੇ ਐ, ਡੂੰਘਾ ਪਾਣੀ ਹੋਣ ਦੇ ਨਾਲ ਇਹਦੇ ਨਾਲ ਜੁੜੇ ਐ। ਜੇ ਐਮਐਸਪੀ ਤੈਅ ਸਾਰੀਆਂ ਫਸਲਾਂ ਤੇ, ਖਰੀਦ ਦੀ ਗਰੰਟੀ ਸਰਕਾਰ ਕਰ ਲੇ, ਕਾਨੂੰਨ ਬਣ ਜੇ, ਤਾਂ ਸਾਰੀਆਂ ਫਸਲਾਂ ਇਸ ਦੇਸ਼ ਦੇ ਵਿੱਚ ਬੀਜਣ ਲੱਗਣ, ਪਾਣੀ ਵੀ ਬਚੇ, ਸਾਡੇ ਦੇਸ਼ ਨੂੰ ਵਿਦੇਸ਼ਾਂ ਤੋਂ ਸੁੱਕੀਆਂ ਦਾਲਾਂ ਨਾ ਮੰਗਾਉਣੀਆਂ ਪੈਣ। 93-94% ਸੁੱਕੀਆਂ ਦਾਲਾਂ ਅੱਜ ਵਿਦੇਸ਼ਾਂ ਤੋਂ ਮੰਗਾ ਰਹੇ ਨੇ। ਇੱਥੋਂ ਤੱਕ ਸੋਚ ਰਹੇ ਆ ਕਿ ਇਸ ਦੇਸ਼ ਦਾ ਵਾਤਾਵਰਨ ਦਾ ਸ਼ੁੱਧ ਹੋਣ ਦਾ ਮਸਲਾ ਐਮਐਸਪੀ ਦੇ ਨਾਲ ਜੁੜਿਆ ਹੋਇਆ ਮਸਲਾ ਹੈ। ਫਿਰ ਜੇ ਅਸੀਂ ਮੰਗ ਇੰਨੀ ਵਾਜਬ ਤੇ ਜਾਇਜ਼ ਲੈ ਕੇ ਐਡੇ ਵੱਡੇ ਫੈਸਲੇ ਕਰ ਬੈਠੇ ਵੀਰੋ ਅਤੇ ਮੇਰੀਓ ਭੈਣੋ, ਇਹ ਫੈਸਲੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਕੰਮ ਆਉਣਗੇ। ਕਿਉਂ ਕੰਮ ਆਉਣਗੇ? ਕਿਉਂਕਿ ਕਾਰਪੋਰੇਟ ਬੜੇ ਤੇਜ਼ ਅਟੈਕ ਤੇ ਹੈ। ਉਹ ਤੇਜ਼ ਅਟੈਕ ਤੇ ਅਸੀਂ ਐਮਐਸਪੀ ਮੰਗਦੇ ਆ, ਉਹ ਸਾਡੀਆਂ ਜ਼ਮੀਨਾਂ ਕਾਰਪੋਰੇਟ ਨੂੰ ਸੌਂਪਣ ਨੂੰ ਉਤਾਵਲਾ ਹੋਇਆ ਹੋਇਆ ਹੈ। ਉਹ ਕਿਉਂ ਕਾਰਪੋਰੇਟ ਨੂੰ ਸੌਂਪਣ ਨੂੰ ਉਤਾਵਲਾ ਹੋਇਆ ਹੈ? ਸਮਝਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ। ਉਹ ਇਸ ਕਰਕੇ ਸੌਂਪਣ ਨੂੰ ਉਤਾਵਲਾ ਹੋਇਆ ਸਾਡਾ ਰਾਜ ਪ੍ਰਬੰਧ ਕਾਰਪੋਰੇਟ ਨੂੰ ਜ਼ਮੀਨਾਂ। ਉਹਨਾਂ ਨੂੰ ਪਤਾ ਹੈ ਕਿ 200 ਸਾਲ ਨੂੰ ਅਨਾਜ ਦੀ ਮੰਗ ਨਹੀਂ ਘਟ ਸਕਦੀ। ਉਹਨਾਂ ਨੂੰ ਪਤਾ ਹੈ ਪਾਣੀ ਦੀ ਮੰਗ ਨਹੀਂ ਘਟ ਸਕਦੀ। ਇਹ ਮਨੁੱਖ ਦੀਆਂ ਲੋੜਾਂ, ਪਸ਼ੂ ਪੰਛੀਆਂ ਦੀਆਂ ਲੋੜਾਂ ਇਸ ਕੁਦਰਤੀ ਧਰਤੀ ਨੇ ਪੂਰੀਆਂ ਕਰਨੀਆਂ ਨੇ। ਫਿਰ ਉਹ ਇਹ ਮੁਨਾਫਾ ਇਸ ਚੀਜ਼ 'ਚ ਦੇਖਦੇ ਐ ਕਿ ਮੁਨਾਫਾ ਜੇ ਆਉਂਦੇ 50 ਸਾਲ ਨੂੰ ਕਮਾਇਆ ਜਾ ਸਕਦਾ ਹੈ, ਤਾਂ ਇਸ ਚੀਜ਼ ਦੇ ਵਿੱਚੋਂ ਕਮਾਇਆ ਜਾ ਸਕਦਾ ਹੈ। ਜੇ ਕੁੱਲ ਅਨਾਜ ਪੂਲ ਦੇ ਉੱਤੇ ਕਾਰਪੋਰੇਟ ਦਾ ਕਬਜ਼ਾ ਹੋਵੇ, ਫਿਰ ਇਹ ਅਨਾਜ ਜਿਹੜਾ ਅੱਜ ਰੁਲਦਾ ਹੈ, ਇਹ ਵੀਰੋ ਰੁਲਣਾ ਨਹੀਂ, ਇਹ ਅਨਾਜ ਨੇ ਸ਼ੀਸ਼ਿਆਂ ਦੇ ਵਿੱਚ ਲੱਗਣਾ ਹੈ।
ਤੇ ਦੇਖਣ ਦੇ ਪੈਸੇ ਤੱਕ ਲੱਗਿਆ ਕਰਨਗੇ। ਇਹ ਹਾਲਾਤ ਪੈਦਾ ਕਰਨੇ ਨੇ। ਜੇ ਕਿਸੇ ਭਰਾ ਨੂੰ ਵਿਸ਼ਵਾਸ ਨਹੀਂ ਆਉਂਦਾ ਤਾਂ ਜਿਹੜੀਆਂ ਉੱਚੀਆਂ ਚੌੜੀਆਂ ਸੜਕਾਂ ਸਾਡੇ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਦੀ ਸਟੇਜ ਦੇ ਵੱਡੇ ਬੁਲਾਰੇ ਆ ਜਿਹੜੇ, ਉਹਨਾਂ ਨੇ ਹੁਣ ਬੋਲਣਾ, ਸਾਰਿਆਂ ਦੀ ਗੱਲਬਾਤ ਸੁਣਨੀ ਹੈ। ਬੇਨਤੀ ਕਰਾਂ ਕਾਕਾ ਸਿੰਘ ਜੀ ਕੋਟੜਾ, ਬੀਕੇਯੂ ਸਿੱਧੂਪੁਰ, ਸਮਾਂ 5 ਮਿੰਟ। ਉਸ ਤੋਂ ਬਾਅਦ ਸਰਵਣ ਸਿੰਘ ਜੀ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਉਹ ਤਿਆਰ ਰਹਿਣ। ਕਿਸਾਨ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਆਓ ਜੀ ਕਾਕਾ ਸਿੰਘ ਜੀ ਕੋਟੜਾ।
ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਸਾਡੇ ਕਿਸਾਨ ਵਰਕਰ, ਸਾਡੀਆਂ ਭੈਣਾਂ ਤੇ ਸਮੁੱਚੀ ਲੀਡਰਸ਼ਿਪ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਯਾਦ ਕਰਿਓ, ਥੋੜਾ ਜਿਹਾ ਪਿੱਛੇ ਜਾਇਓ, ਉਸੇ ਜਗ੍ਹਾ ਤੇ ਸਟੇਜ ਲੱਗੀ ਹੈ ਜਦੋਂ 10 ਅਕਤੂਬਰ ਨੂੰ ਐਸੇ ਦਾਣਾ ਮੰਡੀ ਦੇ ਵਿੱਚ ਆਪਾਂ ਚੱਲਦੇ ਮੋਰਚੇ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ ਤੇ ਜਿਹੜੇ ਦਿਨ ਅਸੀਂ ਪ੍ਰੋਗਰਾਮ ਦਾ ਡੇਟ ਦਾ ਐਲਾਨ ਕੀਤਾ ਤੇ ਉਦੋਂ ਸਾਡੇ ਤੇ ਪ੍ਰਚਾਰ ਹੋ ਰਿਹਾ ਸੀ ਕਿ ਮੋਰਚਾ ਦਿੱਲੀ 'ਚ ਚੱਲ ਰਿਹਾ ਹੈ ਤੇ ਕਿਸਾਨ ਤੁਸੀਂ ਬਰਨਾਲੇ ਸੱਦ ਰਹੇ ਹੋ। ਤੇ ਉਦੋਂ ਸਾਨੂੰ ਜਿਹੜੀਆਂ ਮੋਰਚੇ 'ਚ ਚੱਲ ਰਹੀਆਂ ਗੱਲਾਂ ਬਾਤਾਂ, ਸਾਨੂੰ ਲੱਗਿਆ ਕਿ ਦਿੱਲੀ ਵਾਲੇ ਮੋਰਚੇ ਦਾ ਕਿਤੇ ਨੁਕਸਾਨ ਨਾ ਹੋ ਜੇ। ਜੋ ਸਰਕਾਰਾਂ ਦੀਆਂ ਕੋਸ਼ਿਸ਼ਾਂ ਨੇ ਕਿ ਦਿੱਲੀ ਵਾਲਾ ਮੋਰਚਾ ਬਿਨਾਂ ਦਿੱਤਿਆਂ ਠਾਇਆ ਜਾ ਸਕਦਾ ਹੈ, ਤੇ ਉਸ ਸਮੇਂ ਦੇ ਵਿੱਚ ਐਸੇ ਧਰਤੀ ਤੇ ਆਪਾਂ 10 ਅਕਤੂਬਰ ਨੂੰ ਐਲਾਨ ਕਰਿਆ ਸੀ ਕਿ ਸਰਕਾਰ ਭੁਲੇਖੇ 'ਚ ਨਾ ਰਹੇ, ਕਿਸੇ ਇੱਕ ਦੋ ਨਾਲ ਗੱਲਬਾਤ ਕਰਕੇ ਆ ਭਾਰਤ ਦੇ ਲੋਕ, ਪੰਜਾਬ ਦੇ ਲੋਕ ਅਸੀਂ ਦਿੱਲੀ ਵਿੱਚੋਂ ਉਠਾ ਦਿਆਂਗੇ। ਤਾਂ ਭਰਾਵੋ, ਇਸ ਇਕੱਠ ਨੇ ਉਹ ਮੋਦੀ ਸਰਕਾਰ, ਭਾਵੇਂ ਉਹਨਾਂ ਨੇ ਚਿੱਠੀਆਂ ਲਿਖੀਆਂ, ਚਿੱਠੀਆਂ ਪੜ੍ਹੀਆਂ, ਪਰ ਉਹਨਾਂ ਦੀ ਹਿੰਮਤ ਨਹੀਂ ਪਈ ਦਿੱਲੀ ਮੋਰਚਾ ਉਠਾਉਣ ਦੀ, ਤੇ ਦਿੱਲੀ ਮੋਰਚਾ ਜਿੱਤ ਕੇ ਆਏ ਸੀ। ਤੇ ਅੱਜ ਉਹੀ ਸਵਾਲ ਫੇਰ ਹੋ ਸਕਦਾ ਹੈ ਕਿ ਕੀ ਲੋੜ ਪਈ ਕਿ ਕਿਸਾਨ ਫੇਰ ਦਿੱਲੀ ਵੱਲ ਚੱਲੇ ਨੇ। ਭਰਾਵੋ, 13 ਮਹੀਨਿਆਂ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਲੋਕਾਂ ਦੇ ਦਿਲਾਂ 'ਚ ਪਈਆਂ ਨੇ, ਸਿਆਸੀ ਲੋਕਾਂ ਦੇ ਦਿਲਾਂ 'ਚ ਪਈਆਂ ਨੇ। ਹੋ ਸਕਦਾ ਇਹ ਪ੍ਰਚਾਰ ਹੋਵੇ ਕਿ ਲੋਕ, ਇਹ ਆਗੂ ਦਿੱਲੀ ਵੱਲ ਤਾਂ ਜਾ ਰਹੇ ਨੇ ਕਿ ਇਹਨਾਂ ਲੀਡਰਾਂ ਨੂੰ ਉੱਥੋਂ ਕਰੋੜਾਂ ਰੁਪਈਆ ਬੈਠਿਆਂ ਨੂੰ ਬਣਿਆ।
ਭਰਾਵੋ, ਇਹ ਵੀ ਗੱਲ ਸਾਹਮਣੇ ਆ ਜੂਗੀ, ਪਰ ਅਸੀਂ ਕਿ ਸਮੁੱਚੇ ਕਿੱਤਾ ਕਰਨ ਵਾਲੇ ਕਿਸਾਨ ਲੋਕਾਂ ਦੀ ਗੱਲ ਕਰਦੇ ਆਂ, ਅਸੀਂ ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ, ਸ਼ਹਿਰੀਆਂ ਦੀ ਗੱਲ ਕਰਦੇ ਆਂ ਕਿ ਉਸ ਦਿਨ ਨਾਲੋਂ ਅੱਜ ਦਾ ਦਿਨ, ਅੱਜ ਦੋਨੇ ਸਰਕਾਰਾਂ ਰਲੀਆਂ ਹੋਈਆਂ ਨੇ, ਮਾੜਾ ਹੈ। ਤਾਂ ਦੋਨੇ ਫੋਰਮਾਂ ਨੇ ਜਿਹੜਾ ਦਿਨ ਚੁਣਿਆ ਤੇ ਅੱਜ ਦਿਨ ਉਹ ਚੁਣ ਕੇ ਐਲਾਨ ਕੀਤਾ ਹੋਇਆ ਕਿ 13 ਫਰਵਰੀ ਨੂੰ ਦਿੱਲੀ ਵੱਲ ਕੂਚ ਕਰਾਂਗੇ। ਠੀਕ ਹੈ ਭਰਾਵੋ, ਭੁਲੇਖੇ 'ਚ ਨਾ ਰਹੋ ਕਿ ਦਿੱਲੀ ਜਾਣਾ ਸੌਖਾ ਹੈ, ਕਿ ਸਿੰਘੂ ਬਾਰਡਰ ਤੇ ਸਟੇਜ ਲੱਗ ਗਈ ਸੀ, ਟਿਕਰੀ ਬਾਰਡਰ ਤੇ ਸਟੇਜ ਲੱਗ ਗਈ ਸੀ। ਐਤਕੀ ਉਹ ਗੱਲ ਭਗਵੰਤ ਮਾਨ ਵੀ ਯਾਦ ਕਰ ਲੇ ਕਿ ਤੁਸੀਂ ਜਗ੍ਹਾ ਦੇਖ ਕੇ ਨਹੀਂ ਧਰਨਾ ਲਾਉਂਦੇ, ਵਜ੍ਹਾ ਦੇਖ ਕੇ ਨਹੀਂ ਲਾਉਂਦੇ। ਸਾਡੀ ਵਜ੍ਹਾ ਤੇ ਜਗ੍ਹਾ ਅਸੀਂ ਤੈਅ ਕਰਾਂਗੇ। ਜ਼ੋਰ ਦੋਨੇ ਸਰਕਾਰਾਂ ਲਾ ਲਿਓ, 13 ਤਰੀਕ ਨੂੰ ਹਰ ਹਾਲਤ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਕੂਚ ਕਰਾਂਗੇ, ਮੰਗਾਂ ਮਨਾ ਕੇ ਆਵਾਂਗੇ। ਜੈ
ਸੋ ਨਿਹਾਲ।
ਖਾਸ ਕਰਕੇ ਮੇਰੀ ਉਹਨਾਂ ਕੁਝ ਭੁੱਲੇ ਭੁਲਾਏ ਲੋਕਾਂ ਨੂੰ, ਭੁਲੇਖੇ 'ਚ ਨਾ ਰਿਹੋ, ਪਰ ਇੱਕ ਤੈਅ ਹੈ, ਜਿਹੜੀ ਲੜਾਈ ਲੜ ਰਹੇ ਹਾਂ ਕਿ ਗੈਰ ਨੇ ਮਾਰਤੇ, ਗੈਰ ਦੀਆਂ ਨੀਤੀਆਂ ਆਈਆਂ ਨੇ। ਉਹ ਭਰਾਵੋ, ਜਿਹੜੇ ਆਗੂਆਂ ਨੇ ਗੈਰ ਦੀਆਂ ਨੀਤੀਆਂ ਦੇ ਪੈਰ ਧਰਾਏ ਨੇ ਧਰਤੀ ਤੇ, ਉਹਨਾਂ ਨਾਲ ਨਹੀਂ ਚੱਲਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਕਾਕਾ ਸਿੰਘ ਜੀ ਕੋਟੜਾ ਦਾ। ਹੁਣ ਮੈਂ ਬੇਨਤੀ ਕਰਦਾ ਹੈ ਸਰਵਣ ਸਿੰਘ ਜੀ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਸਮਾਂ ਉਹਨਾਂ ਦਾ 12 ਮਿੰਟ ਹੈ। ਉਹਨਾਂ ਨੂੰ ਬੇਨਤੀ ਕਰਦਾ ਕਿ ਆਉਣ। ਆਓ ਜੀ ਪੰਧੇਰ ਜੀ।
ਸਟੇਜ ਤੇ ਬੈਠੇ ਐਸਕੇਐਮ ਗੈਰ ਰਾਜਨੀਤਿਕ ਦੇ ਸਾਰੇ ਆਗੂ ਸਾਹਿਬਾਨ, ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਦੇ ਆਗੂ ਸਾਹਿਬਾਨ, ਅੱਜ ਬਰਨਾਲੇ ਦੀ ਧਰਤੀ ਤੇ ਪਹੁੰਚੇ ਹੋਏ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭੁਲੇਖਾ ਦੂਰ ਕਰਤਾ ਜੰਡਿਆਲਾ ਗੁਰੂ ਤੇ ਬਰਨਾਲੇ ਦੀ ਧਰਤੀ ਨੇ ਵੀ ਪੰਜਾਬ ਦੇ ਲੋਕਾਂ ਦੇ ਮਨਾਂ ਚੋਂ ਨਾ ਉਹ ਜੋਸ਼ ਮੁੱਕਿਆ ਵਾ, ਨਾ ਉਹ ਜਜ਼ਬਾ ਮੁੱਕਿਆ ਵਾ। ਔਰ ਜਦੋਂ ਗੱਲ ਦਿੱਲੀ ਦੀ ਆਉਂਦੀ ਆ ਤਾਂ ਉਹ ਪਿਛਲੇ 500 ਸਾਲਾਂ ਦਾ ਔਰ ਇਹ ਤੋਂ ਵੀ ਪਹਿਲੋਂ ਵਾਲਾ ਇਤਿਹਾਸ ਯਾਦ ਕਰਦੇ ਆ। ਔਰ ਦਿੱਲੀ ਦੇ ਨਾਂ ਤੇ ਜਿਹੜੀ ਮਨਾਂ ਦੇ ਵਿੱਚ ਇੱਕ ਨਫ਼ਰਤ ਆ, ਉਹ ਹੋਰ ਉੱਭਰਵੇਂ ਰੂਪ ਵਿੱਚ ਆਉਂਦੀ ਆ। ਇੱਕ ਭੁਲੇਖੇ ਹਲੇ ਬਾਕੀ ਨੇ। ਭਾਵੇਂ ਕਿ ਅਸੀਂ ਇਸ ਗੱਲ ਤੋਂ ਅਣਜਾਣ ਨਹੀਂ ਹੈਗੇ ਵੀ ਜਿਨ੍ਹਾਂ ਨਾਲ ਸਾਡੀ ਟੱਕਰ ਆ, ਉਹ ਕਿੱਡੇ ਵੱਡੇ ਆ। ਸਾਨੂੰ ਪਤਾ ਕਾਰਪੋਰੇਟ ਘਰਾਣੇ ਦੁਨੀਆ ਦੀਆਂ ਸਰਕਾਰਾਂ ਨੂੰ ਚਲਾਉਂਦੇ ਆ। ਸਾਨੂੰ ਪਤਾ ਅਮਰੀਕਾ ਦੀ ਵਾਲਮਾਰਟ ਦਾ ਬਜਟ ਭਾਰਤ ਦੇ ਬਜਟ ਨਾਲੋਂ ਵੱਡਾ ਵਾ। ਸਾਨੂੰ ਪਤਾ ਅਮਰੀਕਾ ਦੀ ਕਾਰਗਿਲ ਦਾ ਬਜਟ ਭਾਰਤ ਦੇ ਬਜਟ ਨਾਲੋਂ ਵੱਡਾ ਵਾ। ਅਸੀਂ ਸਮਝਦੇ ਹਾਂ ਵੀ ਜਿੱਡੀਆਂ ਵੱਡੀਆਂ ਵਿਦੇਸ਼ੀ ਕੰਪਨੀਆਂ ਨੇ, ਜਿਹੜੇ ਸਾਰੇ ਸੰਸਾਰ ਨੂੰ ਚਲਾਉਂਦੀਆਂ ਨੇ, ਉਹਨਾਂ ਨਾਲ ਸਾਡੀ ਟੱਕਰ ਹੈ। ਅਣਜਾਣ ਨਹੀਂ ਹੈਗੇ। ਇਹ ਸਮਝਦੇ ਆ ਕਿ ਜੇ ਭਾਰਤ ਨੂੰ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਬਾਹਰ ਕਢਾਉਣਾ ਵਾ ਤਾਂ ਇਹ ਸੌਖੀ ਗੱਲ ਨਹੀਂ ਹੈ। ਉਦੋਂ ਬਗੈਰ ਐਮਐਸਪੀ ਗਰੰਟੀ ਕਾਨੂੰਨ ਲਿਆ ਨਹੀਂ ਜਾ ਸਕਦਾ। ਅਗਲੀ ਗੱਲ, ਪਰ ਜੇ ਕੋਈ ਸਾਨੂੰ ਇਹ ਗੱਲ ਦੱਸੇ, ਭੁਲੇਖਾ ਹੋਵੇ, ਮੈਂ ਉੱਤੇ ਬਾਅਦ ਚ ਆਉਣਾ ਵੀ ਦਿੱਲੀ ਸਿਰ ਮੰਗਦੀ ਆ, ਤੇ ਦਿੱਲੀ ਨੇ ਸਾਥੋਂ ਪਹਿਲੀ ਵਾਰ ਸਿਰ ਨਹੀਂ ਮੰਗੇ ਹੈਗੇ। ਅਸੀਂ ਔਰੰਗਜ਼ੇਬ ਦੇ ਵੇਲੇ ਸਾਡੇ ਸਤਿਗੁਰ ਨੌਵੇਂ ਪਾਤਸ਼ਾਹ ਨੇ ਸਿਰ ਦਿੱਤੇ ਆ। ਅਸੀਂ ਸਿਰ ਦੇ ਕੇ ਹੀ ਉਹ ਦਿੱਲੀ ਦੀ ਹਕੂਮਤ ਨੂੰ, ਉਹਦੀ ਮੁਗਲ ਸਲਤਨਤ ਦਾ ਬੂਟਾ ਪੁੱਟਿਆ ਸੀ। ਇਹਦੋਂ ਗਾਹਾਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਆਉਂਦੇ ਆ, ਇਸ ਦੇਸ਼ ਦੇ ਮੁਜ਼ਾਰਿਆਂ ਨੂੰ ਜ਼ਮੀਨਾਂ ਦੇ ਮਾਲਕ ਬਣਾਉਂਦੇ ਆ। ਅਸੀਂ ਲਾਹੌਰ ਨੂੰ ਤੇ ਦਿੱਲੀ ਨੂੰ ਉਦੋਂ ਵੀ ਸਿਰ ਦਿੱਤੇ ਆ। ਸਾਨੂੰ ਪਤਾ, ਸਾਨੂੰ ਸਿਰ ਦੇਣੇ ਆਉਂਦੇ ਆ, ਸਾਨੂੰ ਲੜਾਈਆਂ ਲੜਨੀਆਂ ਆਉਂਦੀਆਂ। ਉਹੀ ਜਜ਼ਬਾ ਸਾਡੇ ਬੰਦਿਆਂ ਦੇ ਵਿੱਚ ਆ। ਸਾਨੂੰ ਪਤਾ 47 ਤੋਂ ਬਾਅਦ ਜਿਵੇਂ ਭਾਰਤ ਦੀਆਂ ਹਕੂਮਤਾਂ ਨੇ, ਉਹਦੇ ਸੂਬਿਆਂ ਨੇ, ਸਰਕਾਰਾਂ ਨੇ ਜਿਹੜੇ ਪੂਰੇ ਦੇਸ਼ ਵਿੱਚ ਅੰਦੋਲਨ ਚੱਲੇ, ਕਿਵੇਂ ਕੁੱਟੇ ਆ। ਅਸੀਂ ਭੁੱਲੇ ਨਹੀਂ, ਅਸੀਂ ਅਣਜਾਣ ਨਹੀਂ, ਸਾਨੂੰ ਪਤਾ। ਇਹ ਪਤਾ ਹੁੰਦਿਆਂ ਵੀ ਅਸੀਂ 13 ਫਰਵਰੀ ਦਾ ਐਲਾਨ ਕੀਤਾ।
ਸਾਨੂੰ ਇਸ ਗੱਲ ਦਾ ਮਾਣ ਆ ਵੀ ਜਿਸ ਖਿੱਤੇ 'ਚ ਅਸੀਂ ਐਲਾਨ ਕਰ ਰਹੇ ਹਾਂ, ਉਸ ਖਿੱਤੇ ਦੇ ਲੋਕਾਂ ਦਾ ਸੁਭਾਅ ਕਿਹੋ ਜਿਹਾ ਵਾ। ਅਸੀਂ ਥੋੜੇ ਸਾਲਾਂ ਪਹਿਲਾਂ ਹੀ ਇਹ ਤਜਰਬਾ ਸਿੱਖਿਆ, ਭਾਵੇਂ ਉਹ ਗੱਲਾਂ ਤੁਸੀਂ ਜਾਣਦੇ ਹੋ, ਮੋਦੀ ਹੈ ਤਾਂ ਮੁਮਕਿਨ ਹੈ। ਨਹੀਂ, ਦੇਸ਼ ਦਾ ਕਿਸਾਨ ਮਜ਼ਦੂਰ ਜੋ ਕਹਿੰਦਾ ਫਿਰ ਉਹ ਮੁਮਕਿਨ ਹੈ। ਉਹਨੂੰ ਦਿੱਲੀ 'ਚ ਹਰਾ ਕੇ ਆਏ ਆ। ਅਸੀਂ ਇਹਨਾਂ ਨੂੰ ਸਮਝ ਕੇ ਹੋਏ ਇਸ ਪੰਜਾਬ ਦੀ ਧਰਤੀ ਤੋਂ ਕੂਚ ਦਾ ਐਲਾਨ ਕੀਤਾ। ਸਾਨੂੰ ਰੱਬ ਜਿੰਨਾ ਭਰੋਸਾ ਹੈ ਪੰਜਾਬ ਦੇ ਲੋਕਾਂ ਤੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ। ਸਾਡੇ ਗੁਰੂ ਨੇ ਕਿਹਾ ਸੀ ਵੀ ਸੰਗਤ 21 ਵਿਸਵੇ ਹੁੰਦੀ ਆ, ਗੁਰੂ ਨਾਲੋਂ ਵੱਡੀ ਹੁੰਦੀ ਆ। ਇਹ ਦੁਨੀਆ ਦਾ ਸਿਧਾਂਤ ਦੱਸਦਾ ਵਾ, ਲੋਕਾਂ ਤੋਂ ਵੱਡੀਆਂ ਕੋਈ ਸਰਕਾਰਾਂ ਨਹੀਂ ਹੁੰਦੀਆਂ ਹੁੰਦੀਆਂ, ਲੋਕ ਵੱਡੇ ਹੁੰਦੇ ਆ। ਇਸ ਵਿਸ਼ਵਾਸ ਨਾਲ 13 ਕੂਚ ਦਾ ਐਲਾਨ ਕੀਤਾ ਸੀ। ਸਾਨੂੰ ਪਤਾ ਵਾ ਔਰ ਇਸ ਭਰੋਸੇ ਤੇ ਪੰਜਾਬ ਪੂਰਾ ਉਤਰੂਗਾ। ਰਹਿ ਗਈ ਇੱਕ ਭੁਲੇਖੇ ਦੀ ਭਰਾਓ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲਾਂ ਕਰਨੀਆਂ ਵੀ 4000 ਟਰਾਲੀਆਂ ਜਾਂਦੀਆਂ ਕਿ ਲੱਖ ਜਾਂਦੀਆਂ, ਇਹ ਭੁਲੇਖੇ ਅੰਦਰ ਵੀ ਆ ਤੇ ਬਾਹਰ ਵੀ ਆ। ਮੈਨੂੰ ਤੁਸੀਂ ਕਿਸ ਜਥੇਬੰਦੀ ਚੋਂ ਆਏ ਜੇ, ਕਿੰਨਾ ਨਾਲ ਆਏ ਜੇ, ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਆ। ਅਸੀਂ ਅੰਦਰੂਨੀ ਤੇ ਬਾਹਰਲਿਆਂ ਦੇ ਭੁਲੇਖੇ ਤੋੜਾਂਗੇ। ਤੁਸੀਂ ਲੱਖਾਂ 'ਚ ਜਾਂਦੇ ਵੇਖੋਗੇ ਪੰਜਾਬ ਦੇ ਵਿੱਚੋਂ ਤੁਸੀਂ 13 ਨੂੰ।
ਬੋਲੇ ਸੋ ਨਿਹਾਲ।
ਅਰੇ ਤੁਸੀਂ ਪੂਰਾ ਕਰਨਾ ਵਾ, ਇਹ ਤੁਸੀਂ ਪੂਰਾ ਕੀਤਾ ਸੀ। ਕਹਿੰਦੇ ਸੀ 26 ਤੋਂ ਬਾਅਦ ਲਹਿਰ ਮੁਕਾਤੀ ਆ। ਜਦੋਂ ਲਖੀਮਪੁਰ ਖੀਰੀ ਵਾਪਰਿਆ, ਪੰਜਾਬ ਉੱਠ ਤੁਰਿਆ ਲਖੀਮਪੁਰ ਖੀਰੀ ਨੂੰ। ਠੀਕ ਆ, ਕੀ ਸਮਝੌਤਾ ਹੋਇਆ, ਕੀ ਨਹੀਂ ਹੋਇਆ। ਜੇ ਸਾਰੇ ਆਗੂ ਚਾਹੁੰਦੇ ਤਾਂ ਯੂਪੀ ਵਾਲਾ ਬੁਲਡੋਜ਼ਰ ਮੂੰਹ ਤੇ ਮੂੰਹ ਮਾਰ ਸਕਦੇ ਸੀ। ਅਸੀਂ ਦੇਖਿਆ ਪੰਜਾਬੀਆਂ ਨੂੰ ਕਿਵੇਂ ਵਤੀਰਾ ਕੀਤੀਆਂ, ਕਹਿੰਦੇ ਉਸੇ ਚਿੜੀ ਨਹੀਂ ਫਟਕਣ ਦਿੰਦੇ ਹੈਗੇ। ਤੋ ਅਸੀਂ ਤੁਹਾਡੇ ਜਜ਼ਬੇ ਵੇਖੇ ਆ। ਜਦੋਂ ਹਰਿਆਣੇ 'ਚ ਕਿਸਾਨ ਨੂੰ ਸ਼ਹੀਦ ਕੀਤਾ ਗਿਆ, ਹਰਿਆਣੇ ਦਾ ਇਕੱਠ ਆਹ ਕੋਈ ਰੋਕਣ ਵਾਲਾ ਨਹੀਂ ਸੀ। ਅਸੀਂ ਦੇਖਿਆ ਵਾ, ਸਾਨੂੰ ਉਹੀ ਵਿਸ਼ਵਾਸ ਆ ਤੁਹਾਡੇ ਤੇ। ਅਸੀਂ ਇਸ ਸਟੇਜ ਤੋਂ ਐਲਾਨ ਕਰਦੇ ਹੋਇਆ ਮਾਣ ਮਹਿਸੂਸ ਕਰਦੇ ਆ, ਅਸੀਂ ਆਪਣਿਆਂ ਦੇ ਵੀ ਦਿਲ ਜਿੱਤਾਂਗੇ ਤੇ ਦੁਸ਼ਮਣ ਨੂੰ ਵੀ ਹਰਾਵਾਂਗੇ। ਇਹ ਸਾਡਾ ਯਕੀਨ ਆ।
ਅਸੀਂ ਆਪਦਿਆਂ ਨਾਲ ਕਦੀ ਨਫ਼ਰਤ ਨਹੀਂ ਕੀਤੀ ਹੈਗੀ। ਅਸੀਂ ਆਪਣੇ ਪਿੰਡੇ ਤੇ ਡਾਂਗਾਂ ਤਾਂ ਸਹਿਵਾਂਗੇ, ਸਿਰ ਤਾਂ ਲਹਾਵਾਂਗੇ, ਨਫ਼ਰਤ ਹੋਊਗੀ ਤੇ ਦੁਸ਼ਮਣ ਨਾਲ ਹੋਊਗੀ। ਅੱਜ ਬਰਨਾਲੇ ਦਾ ਇਕੱਠ ਐਲਾਨ ਕਰੂਗਾ, ਆਪਣਿਆਂ ਦੇ ਦਿਲ ਜਿੱਤ ਕੇ ਕਿਸੇ ਨੂੰ ਵੀ ਨਹੀਂ ਛੱਡਣਾ ਹੈਗਾ, ਸਾਰੇ ਨਾਲ ਲੈ ਕੇ ਜਾਵਾਂਗੇ। ਜਿਹੜੇ ਨਹੀਂ ਜਾਣਗੇ, ਉਹਨਾਂ ਦੇ ਪੈਰਾਂ ਥੱਲੇ ਧਰਤੀ ਨਹੀਂ ਰਹੂਗੀ, ਇਹ ਸਾਡਾ ਯਕੀਨ ਹੈ। ਔਰ ਪਹਿਲੀ ਵਾਰ ਨਹੀਂ, ਅਸੀਂ ਪਹਿਲਾਂ ਵੀ ਆਪਣਿਆਂ ਦੇ ਦਿਲ ਜਿੱਤੇ ਆ। ਜਿੱਦਣ ਕਰੋਨਾ ਸੀ, ਉਦੋਂ ਤਿੰਨ ਕਾਨੂੰਨ ਆਏ ਸੀ, ਲੜਨਾ ਸ਼ੁਰੂ ਕੀਤਾ ਸੀ, ਸਾਰਾ ਮੁਲਕ ਇਕੱਠਾ ਕਰ ਲਿਆ। ਹੁਣ ਵੀ ਸ਼ੁਰੂ ਕੀਤਾ, ਇੱਕ ਵੱਡਾ ਏਕਾ ਇਕੱਠਾ ਹੋਇਆ। ਰਹਿੰਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਮੋਦੀ ਨੂੰ ਹਰਾਉਣ ਲਈ ਪੈਰਾਂ ਤੇ ਪੱਗ ਵੀ ਰੱਖਣੀ ਪਈ ਤੇ ਉਹ ਵੀ ਰੱਖਾਂਗੇ। ਦੁਸ਼ਮਣ ਨੂੰ ਮੌਕਾ ਨਹੀਂ ਦਾਂਗੇ। ਸਾਡੇ ਵਿਰੋਧ ਹੋ ਸਕਦੇ ਆ, ਰਹਿਣਗੇ, ਰਹਿੰਦੇ ਆ, ਪਰ ਦਿੱਲੀ ਨੂੰ ਨਹੀਂ ਮੌਕਾ ਦਾਂਗੇ ਵੀ ਸਾਡੇ ਵਿਰੋਧਾਂ ਦਾ ਫਾਇਦਾ ਚੱਕ ਲੇ। ਔਰ ਤੁਸੀਂ 13 ਦੇ ਕੂਚ ਨੂੰ ਇੱਕ ਇਤਿਹਾਸਕ ਕੂਚ ਬਣਾਓਗੇ। ਹੁਣ ਜੇ ਤੁਹਾਡੇ ਸਿਰ ਤੇ ਇਹ ਅਸੀਂ ਐਲਾਨ ਕਰ ਰਹੇ ਹਾਂ ਬਰਨਾਲੇ ਦੀ ਧਰਤੀ ਤੋਂ, ਤਾਂ ਇਹ ਤੁਹਾਥੋਂ ਆਸ ਰੱਖਦੇ ਆ ਭਰਾਓ। ਦੋ ਤਿੰਨ ਗੱਲਾਂ ਪਾਸ ਕਰਾ ਕੇ ਮੈਂ ਛੁੱਟੀ ਲੈ ਲੈਣੀ ਆ। 13 ਦਾ ਐਲਾਨ ਕੀਤਾ, ਮੈਂ ਉਦਣ ਵੀ ਕਿਹਾ ਸੀਗਾ ਵੀ ਗੁਰੂ ਸਾਹਿਬਾਨ ਸਾਡੇ ਨੇ ਸੁਲਤਾਨਪੁਰ ਦੀ ਧਰਤੀ ਤੇ 13 13 1 ਤੇ 3 ਨਹੀਂ, ਜਦੋਂ ਗਰੀਬਾਂ ਨੂੰ ਅਨਾਜ ਵੰਡਿਆ ਸੀ, ਅਕਾਲ ਪੁਰਖ ਦਾ ਨਾਂ ਲਿਆ ਸੀ ਵੀ 13 13, ਉਹ ਤੋਂ ਬਾਅਦ 13 ਸ਼ਬਦ, ਅਸੀਂ ਬਾਬੇ ਨਾਨਕ ਦੇ ਨਾਂ ਤੇ ਇਹ 13 ਫਰਵਰੀ ਲਿਆਂਦੀ। ਹੁਣ ਜਿਵੇਂ ਸਭਰਾ ਸਾਹਿਬ ਬੋਲ ਕੇ ਗਏ ਆ ਵੀ 13 ਹੀ ਟਰਾਲੀਆਂ ਵਾਲਾ ਰੱਖ ਲਿਓ ਤੇ 13 ਮਹੀਨਿਆਂ ਦਾ ਲੰਗਰ ਲਾ ਲਿਓ। 13 ਮਹੀਨੇ ਪਹਿਲੋਂ ਚੱਲੇ ਸੀ, ਹੁਣ ਦੇਖਦੇ ਕਿੰਨਾ ਚੱਲਦਾ। ਇਹ 13 13 ਯਾਦ ਰੱਖਣੀ ਆ। ਆਪਣੇ ਆਗੂਆਂ ਦਾ ਭਰੋਸਾ ਦੂਣਾ ਕਰੋ। ਆ ਮਾਤਾਵਾਂ ਭੈਣਾਂ ਤੋਂ, ਆ ਨੌਜਵਾਨਾਂ ਤੋਂ, ਆ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਤੋਂ ਅੱਜ ਦਾ ਇਕੱਠ ਮੰਗਦਾ। ਮੈਂ ਜੈਕਾਰਾ ਲਾਉਂਗਾ, ਬਾਹਾਂ ਖੜੀਆਂ ਕਰਕੇ ਆਸ਼ਵਾਸਨ ਦਿਓ, 13 13 ਟਰਾਲੀਆਂ ਨਿਕਲਣਗੀਆਂ। ਆਵਾਂਗੇ 13 13 ਮਹੀਨਿਆਂ ਵਾਸਤੇ ਤਿਆਰ ਆ। ਹਰਿਆਣੇ ਵਾਲਿਆਂ ਦਾ ਵੀ ਹੌਸਲਾ ਵਧੇ। ਬੋਲੇ ਸੋ ਨਿਹਾਲ।
ਜੇ ਤੁਸੀਂ ਆਮ ਜਨਤਾ ਨੇ, ਆ ਮਾਤਾਵਾਂ ਭੈਣਾਂ ਨੇ ਇਸ ਅੰਦੋਲਨ ਦੀ ਅਗਵਾਈ ਚੁੱਕ ਲਈ, ਇਸ ਦੁਨੀਆ ਦੀ ਅੱਧੀ ਆਬਾਦੀ ਸਾਡੀਆਂ ਮਾਤਾਵਾਂ ਭੈਣਾਂ। ਗੁਰੂ ਸਾਹਿਬ ਨੇ ਤਾਂ ਹੀ ਕਿਹਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜੇ ਪਰਿਵਾਰਾਂ ਨਾਲ ਜਾ ਕੇ ਸਲਾਹ ਕਰ ਲੋਗੇ ਵੀ 13 ਨੂੰ ਚੱਲੇ ਆ, ਕੀ ਛੁੱਟੀ ਦਿੰਦੇ ਹੋ, ਕੀ ਤਿਆਗ ਦਈਏ ਕੰਮ, ਕੰਮਕਾਰ ਛੱਡ ਕੇ ਦਿੱਲੀ ਨਾਲ ਨਿਪਟ ਲਈਏ ਔਰ ਸਦਾ ਵਾਸਤੇ ਖੇਤੀ ਮੰਡੀ ਟੁੱਟਣ ਦਾ ਖਤਰਾ ਦੂਰ ਕਰਾ ਲਈਏ। ਕੱਲੀ ਮੰਗ ਨਹੀਂ, ਦਿੱਲੀ ਦੀ ਹਿੱਕ ਤੇ ਚੜ੍ਹ ਕੇ ਪਾਰਲੀਮੈਂਟ ਦੇ ਵਿੱਚੋਂ ਐਮਐਸਪੀ ਗਰੰਟੀ ਕਾਨੂੰਨ ਪਾਸ ਕਰਾ ਕੇ।
ਜਨ ਪੰਜਾਬੀ ਨਿਊਜ਼ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।